ਖਾਲਸੇ ਦਾ ਸਾਜਨਾ ਦਿਵਸ ਜਿੱਥੇ ਭਾਰਤ ਵਿੱਚ ਪੂਰੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਹੈ, ਉਸੇ ਹੀ ਤਰ੍ਹਾਂ ਵਿਦੇਸ਼ਾਂ 'ਚ ਵੀ Vaisakhi ਸੰਬੰਧੀ ਸਮਾਗਮ ਕਰਵਾਏ ਜਾ ਰਹੇ ਨੇ। ਇਸੇ ਹੀ ਤਹਿਤ England ਦੇ ਸ਼ਹਿਰ ਸਲੋ 'ਚ ਵੀ Vaisakhi ਪੁਰਬ ਸੰਬੰਧੀ ਗੁਰਦੁਆਰਾ ਸ਼੍ਰੀ ਸਿੰਘ ਸਭਾ ਤੋਂ Nagar Kirtan ਸਜਾਇਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ 'ਚ ਸਜੇ Nagar Kirtan 'ਚ ਵੱਡੀ ਗਿਣਤੀ 'ਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਫੁੱਲਾਂ ਵਾਲੀ ਪਾਲਕੀ 'ਚ ਸਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਸੰਗਤਾਂ ਗੁਰਬਾਣੀ ਕੀਰਤਨ ਦਾ ਜਾਪ ਕਰ ਰਹੀਆਂ ਸਨ। Nagar Kirtan 'ਚ ਸ਼ਾਮਲ ਹੋਈ ਸਲੋ ਤੋਂ ਮੈਂਬਰ ਪਾਰਲੀਮੈਂਟ ਮੈਡਮ ਫਰੋਨਾ ਨੇ ਵੀ ਸਮੂਹ ਸੰਗਤਾਂ ਨੂੰ Vaisakhi ਦੀਆਂ ਵਧਾਈਆਂ ਦਿੱਤੀਆਂ।
ਮੇਰੀ ਤਰਫੋਂ, ਮੇਰੇ ਸਾਰੇ ਕੋਲੀਗਸ ਦੀ ਤਰਫੋਂ ਅੱਜ ਦੇ ਦਿਨ ਦੀਆਂ ਸ਼ੁਭ ਸ਼ੁਭਕਾਮਨਾਏਂ। This is the day we all wait for whole year. ਸਾਰਾ ਸਾਲ ਇਸ ਦਿਨ ਦਾ ਇੰਤਜ਼ਾਰ ਰਹਿੰਦਾ ਔਰ ਜਿਸ ਤਰ੍ਹਾਂ ਮੇਲਿਆਂ ਤੇ ਅਸੀਂ ਜਾਈਦਾ ਸੀ ਤੇ ਸਾਰਾ ਦਿਨ ਗੁਜ਼ਾਰੀਦਾ ਸੀ, ਇਸ ਦਿਨ ਵੀ ਅਸੀਂ ਸਾਰੀਆਂ ਇੱਥੇ ਜਿਤਨੀਆਂ ਵੀ ਆ, ਮੁਸਲਮਾਨ, ਹਿੰਦੂ, ਸਿੱਖ, ਈਸਾਈ, ਸਾਰੇ ਇਸ ਦਿਨ ਦੇ ਅਸੀਂ ਦੇਖ ਰਹੇ ਹੁੰਦੇ ਹਾਂ ਔਰ
ਸਭ ਤੋਂ ਪਹਿਲਾਂ ਮੈਂ ਇਸ Vaisakhi ਦੇ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਔਰ ਇਹਦੇ ਜਿਸ ਤਰ੍ਹਾਂ ਸੁਹੇਲ ਮਨਾਵਰ ਸਾਹਿਬ ਨੇ ਦੱਸਿਆ, ਇਸ Vaisakhi ਤੇ ਹਰ ਸਾਲ ਇੱਥੋਂ ਦੀਆਂ ਸਾਡੀਆਂ ਸਾਰੀਆਂ ਕਮਿਊਨਿਟੀਜ਼ ਇਹਦੇ ਵਿੱਚ ਪਾਰਟੀਸਪੇਟ ਕਰਦੀਆਂ, ਮੁਸਲਮਾਨ, ਹਿੰਦੂ, ਸਿੱਖ, ਈਸਾਈ, ਗੋਰੇ, ਕਾਲੇ, ਅਸੀਂ ਸਾਰੇ ਰਲ ਕੇ ਇਸ ਖੁਸ਼ੀ ਦੇ ਦਿਨ ਤੇ ਇਕੱਤਰ ਹੁੰਦੇ ਹਾਂ ਔਰ ਇਸ Nagar Kirtan ਵਿੱਚ ਸਾਰੇ ਹਿੱਸਾ ਲੈਂਦੇ ਆ। ਇਹ ਜਿਹੜੀ ਸਿੱਖ ਧਰਮ ਹੈ, ਉਹ ਯੂਨਿਟੀ ਐਂਡ ਡਾਈਵਰਸਿਟੀ ਵਿੱਚ ਬਲੀਵ ਕਰਦਾ ਔਰ ਇਹ ਉਹਦਾ ਪ੍ਰਤੱਖ ਸਬੂਤ ਆ।
ਮੈਂ as a first citizen, mayor of Slough, ਜਿੰਨੀਆਂ ਵੀ ਸਾਧ ਸੰਗਤ ਆ ਸਾਡੇ ਟਾਊਨ ਦੀਆਂ ਤੇ ਬਾਹਰੋਂ ਚੱਲ ਕੇ ਆਈਆਂ, ਮੈਂ ਉਹਨਾਂ ਨੂੰ ਬਹੁਤ ਬਹੁਤ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ। ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਹ ਇੱਕ ਸਿੱਖ ਕੌਮ ਦਾ ਇੱਕ ਇਤਿਹਾਸਿਕ ਦਿਨ ਹੈ। ਅੱਜ ਦੇ ਦਿਨ ਦਸਮ ਪਾਤਸ਼ਾਹ ਨੇ ਸਿੱਖ ਸਾਜੇ ਸੀਗੇ, ਜਿਹਦੇ ਵਿੱਚ ਉਹਨਾਂ ਨੇ ਸਾਰੇ ਜਾਤ ਪਾਤ ਦੇ ਤੇ ਸਾਰੇ ਉਹਨਾਂ ਨੇ ਵਿਤਕਰੇ ਫਿਨਿਸ਼ ਕਰਕੇ ਸਿੱਖਾਂ ਨੂੰ ਇੱਕ ਚੜ੍ਹਦੀ ਕਲਾ ਵਾਲੀ ਕੌਮ ਬਣਾਇਆ।
Nagar Kirtan ਦੌਰਾਨ ਗੁਰੂ ਕੀ ਲਾਡਲੀ ਫੌਜ ਨਿਹੰਗ ਸਿੰਘਾਂ ਵੱਲੋਂ ਗੱਤਕੇ ਦੇ ਜੌਹਰ ਵੀ ਦਿਖਾਏ ਗਏ। ਇਸ ਮੌਕੇ ਸੰਗਤ ਲਈ ਥਾਂ-ਥਾਂ ਤੇ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਸਲੋ ਤੋਂ ਰਾਜਵੀਰ ਸਮਰਾ, Jagbani ਟੀਵੀ ਲਈ।